ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੈਂਡੀ ਬੰਦਸ਼ ਮੈਂ ਕੋਈ ਨ ਡਿਠਾ, ਤੂੰ ਨਾਨਕ ਮਨ ਭਾਣਾ। ਕੋਲ ਕੁਮਾਈ ਤਿਸ ਮਿੱਤਰ ਵਿਚੋਲੇ, ਜਹ ਮਿਲ ਕੰਤ ਪਛਾਣਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤਖ ਗੁਰੂ ਨਿਸਤਾਰੇ। ਕੁੰਭੈ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਅਵਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਵਰਤਨ, ਬਿਰਲਾ ਪਾਵੈ ਕੋਈ।
ਅਵਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਵਰਤਨ, ਬਿਰਲਾ ਪਾਵੈ ਕੋਈ। ਮੇਰੀ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਜਾ ਕੇ ਸਰਣ ਪਿਆ ਸੁਖ ਪਾਈਐ, ਬਹੁੜ ਦੁਖ ਨਾ ਹੋਈ। ਰਹਾਉ। ਵੱਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਚੈ, ਜਿਨ ਹਰ ਨਾਮ ਹਿਰਦੈ ਪਰੋਈ। ਵੱਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਚੈ, ਜਿਨ ਹਰ ਨਾਮ ਹਿਰਦੈ ਪਰੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦਾ ਜੋ ਸਾਨੂੰ ਹੁਕਮਨਾਮਾ ਸਾਹਿਬ ਪ੍ਰਾਪਤ ਹੋਇਆ, ਉਹਦੇ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਸਤਾਰਾਂ ਤੇ ਛੇ ਸੌ ਅਠਾਰਾਂ ਅੰਗ ਦੇ ਉੱਤੇ ਸੁਭਾਇਮਾਨ, ਸੋਰਠ ਮਹੱਲਾ ਪੰਜਵਾਂ। ਸੋਰਠ ਰਾਗ ਦੇ ਵਿੱਚ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਇਹ ਬਾਣੀ ਹੈ।
ਕੀ ਸਮਝਾ ਰਹੇ ਆ ਅੱਜ ਗੁਰੂ ਸਾਹਿਬ? ਕਹਿੰਦੇ ਉਸ ਪਰਮਾਤਮਾ ਦੇ ਨਾਲ ਜੁੜੋ ਜਿੱਥੋਂ ਸਾਰੇ ਸੁੱਖ ਮਿਲਦੇ ਐ, ਜਿਹਦੇ ਨਾਲ ਜੁੜ ਕੇ ਸਾਡੇ ਮਨ ਦੀ ਮੈਲ ਖਤਮ ਹੁੰਦੀ ਹੈ, ਉਹਦੇ ਨਾਲ ਜੁੜੀਏ, ਉਹਨੂੰ ਕਿਉਂ ਅਸੀਂ ਛੱਡ ਬੈਠੇ ਆ? ਇੱਥੇ ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਅਵਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ। ਅਵਿਨਾਸੀ ਕਹਿੰਦੇ ਆ ਜਿਹੜੀ ਚੀਜ਼ ਨਾਸ ਨਾ ਹੋਵੇ, ਜਿਹੜੀ ਵੀ ਚੀਜ਼ ਸਾਨੂੰ ਸੰਸਾਰ 'ਚ ਦਿਸ ਰਹੀ ਹੈ ਸਾਰੀ ਨੇ ਨਾਸ ਹੋਣਾ ਹੈ, ਪਰ ਜਿਹੜੀ ਚੀਜ਼ ਨੇ ਨਾਸ ਨਹੀਂ ਹੋਣਾ ਉਹ ਹੈ ਪਰਮਾਤਮਾ ਅਵਿਨਾਸੀ, ਜਿਹਨੇ ਨਾਸ ਨਹੀਂ ਹੋਣਾ। ਕਿਉਂਕਿ ਗੁਰੂ ਸਾਹਿਬ ਨੇ ਕਿਹਾ ਨਾ ਗੁਰਬਾਣੀ ਦੇ ਵਿੱਚ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕਿ ਜਦੋਂ ਦੁਨੀਆ ਹੀ ਨਹੀਂ ਸੀ ਇੱਥੇ, ਉਦੋਂ ਵੀ ਪਰਮਾਤਮਾ ਦਾ ਨਾਮ ਤੇ ਸੱਚਾ ਸੀ। ਜਦੋਂ ਦੁਨੀਆ ਹੋਂਦ ਚ ਆਈ ਉਦੋਂ ਵੀ ਪਰਮਾਤਮਾ ਦਾ ਨਾਮ ਸੱਚਾ ਸੀ, ਤੇ ਅੱਜ ਵੀ ਪਰਮਾਤਮਾ ਦਾ ਨਾਮ ਸੱਚਾ ਹੈ, ਤੇ ਜਦੋਂ ਦੁਨੀਆ ਨਹੀਂ ਹੋਊਗੀ ਉਦੋਂ ਵੀ ਪਰਮਾਤਮਾ ਦਾ ਨਾਮ ਸੱਚਾ ਹੀ ਹੋਣਾ, ਉਹ ਕਦੇ ਨਾਸ ਨਹੀਂ ਹੁੰਦਾ। ਅਵਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ। ਉਹ ਅਵਿਨਾਸੀ ਪਰਮਾਤਮਾ ਨੂੰ ਜੇ ਅਸੀਂ ਸਿਮਰਦੇ ਰਵਾਂਗੇ, ਸਿਮਰਦੇ ਰਵਾਂਗੇ, ਤਾਂ ਸਾਡੇ ਮਨ ਨੂੰ ਲੱਗੀ ਹੋਈ ਮੈਲ ਜਿਹੜੀ ਹੈ ਉਹ ਖਤਮ ਹੋ ਜਾਣੀ ਹੈ। ਹੁਣ ਮਨ ਨੂੰ ਮੈਲ ਜਿਹੜੀ ਲੱਗ ਜਾਂਦੀ ਹੈ, ਇਹ ਕਿਸੇ ਹੋਰ ਚੀਜ਼ ਨਾਲ ਤੇ ਉਤਰਦੀ ਨਹੀਂ। ਜੇ ਬੰਦਾ ਕਹੇ ਮੈਂ ਸਾਬਣ ਦੇ ਨਾਲ ਮਨ ਦੀ ਮੈਲ ਉਤਾਰ ਲਾਂ, ਗੁਰੂ ਸਾਹਿਬ ਕਹਿੰਦੇ ਨਹੀਂ ਉਤਰਨੀ। ਸਾਬਣ ਦੇ ਨਾਲ ਕੀ ਸਾਫ਼ ਹੁੰਦਾ? ਭਰੀਐ ਮਤ ਪਾਪਾਂ ਕੈ ਸੰਗ। ਕਹਿੰਦੇ ਜਿਹੜੀ ਪਾਪਾਂ ਦੇ ਨਾਲ ਭਰੀ ਪਈ ਆ ਨਾ ਮੱਤ, ਉਹ ਕਾਹਦੇ ਨਾਲ ਸਾਫ਼ ਹੋਣੀ ਹੈ? ਉਹ ਹੋਣੀ ਹੈ ਨਾਮ ਰੂਪੀ ਸਾਬਣ ਲਾ ਕੇ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਕਹਿੰਦੇ ਨਾਮ ਦਾ ਰੰਗ ਚੜੀ ਜਾਣਾ ਚੜੀ ਜਾਣਾ, ਕਹਿੰਦੇ ਉਹ ਅੰਦਰ ਦੀ ਜਿਹੜੀ ਮਨ ਦੀ ਮੈਲ ਹੈ ਉਹ ਸਾਰੀ ਦੀ ਸਾਰੀ ਸਾਫ਼ ਹੋ ਜਾਣੀ ਹੈ। ਗੁਣ ਨਿਧਾਨ ਭਗਤਨ ਕੋ ਵਰਤਨ ਵਿਰਲਾ ਪਾਵੈ ਕੋਈ। ਕਹਿੰਦੇ ਇਹ ਹੈ ਖਜ਼ਾਨਾ ਗੁਣਾਂ ਦਾ। ਗੁਣ ਨਿਧਾਨ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਜਿੰਨੀ ਵੀ ਬਾਣੀ ਹੈ, ਗੁਰੂ ਸਾਹਿਬ ਦੀ ਬਾਣੀ, ਭਗਤਾਂ ਦੀ ਬਾਣੀ, ਭੱਟਾਂ ਦੀ ਬਾਣੀ, ਗੁਰਸਿੱਖਾਂ ਦੀ ਬਾਣੀ, ਜਿੰਨੀ ਵੀ ਬਾਣੀ ਹੈ, ਚੌਦਾਂ ਸੌ ਤੀਹ ਅੰਗ ਜਿੰਨੇ ਵੀ ਨੇ, ਇਹ ਸਾਰੀ ਦੀ ਸਾਰੀ ਗੁਣਾਂ ਦਾ ਖਜ਼ਾਨਾ ਹੈ ਜੀ। ਗੁਣ ਨਿਧਾਨ ਭਗਤਨ ਕੋ ਵਰਤਨ ਵਿਰਲਾ ਪਾਵੈ ਕੋਈ। ਕਹਿੰਦੇ ਕੋਈ ਵਿਰਲਾ ਵਿਰਲਾ ਹੁੰਦਾ ਜਿਹਨੂੰ ਆਪ ਜਿਹੜਾ ਆਪਣੇ ਹਿਰਦੇ 'ਚ ਵਸਾਉਂਦਾ ਇਸ ਬਾਣੀ ਨੂੰ। ਇਹ ਖਜ਼ਾਨੇ ਨੂੰ ਕੋਈ ਵਿਰਲਾ ਵਿਰਲਾ ਹੁੰਦਾ। ਜੇ ਅਸੀਂ ਸਾਰੇ ਆਏ ਆ ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਸਾਰਿਆਂ ਨੇ ਗੁਰਬਾਣੀ ਤੇ ਅਮਲ ਕਰ ਲਿਆ।
ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹ ਚੀਤ। ਕਹਿੰਦੇ ਕਰੋੜਾਂ 'ਚ ਇੱਕ ਅੱਧਾ, ਲੱਖਾਂ 'ਚ ਨਹੀਂ ਹੈ, ਕਰੋੜਾਂ 'ਚ ਇੱਕ ਅੱਧਾ ਹੁੰਦਾ ਜਿਹੜਾ ਪਰਮਾਤਮਾ ਦੇ ਦੱਸੇ ਤੇ ਚੱਲਦਾ, ਉਹ ਰਸਤੇ ਤੇ ਚੱਲਦਾ, ਕਰੋੜਾਂ 'ਚ ਇੱਕ ਅੱਧਾ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਗੋਪਾਲ ਕਿਹਨੂੰ ਕਹਿੰਦੇ ਆ? ਗੋ ਨਾਮ ਧਰਤੀ ਦਾ, ਪਾਲ ਨਾਮ ਪਾਲਣਾ ਕਰਨ ਵਾਲੇ ਦਾ। ਜਿਹੜਾ ਧਰਤੀ ਦੀ ਪਾਲਣਾ ਕਰਦਾ ਹੈ ਪਰਮਾਤਮਾ, ਅਵਿਨਾਸੀ ਪਰਮਾਤਮਾ ਜਿਹੜਾ, ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਕਹਿੰਦੇ ਉਸ ਪਰਮਾਤਮਾ ਨੂੰ ਸਿਮਰ ਜਿਹੜਾ ਧਰਤੀ ਦੀ ਸਾਰੀ ਦੀ ਪਾਲਣਾ ਕਰਦਾ। ਉਹ ਧਰਤੀ ਦੇ ਵਿੱਚ ਚਾਹੇ ਕੋਈ ਹਿੰਦੂ ਹੈ, ਚਾਹੇ ਕੋਈ ਮੁਸਲਮਾਨ ਹੈ, ਚਾਹੇ ਕੋਈ ਸਿੱਖ ਹੈ, ਈਸਾਈ ਹੈ, ਜੈਨੀ ਹੈ, ਬੋਧੀ ਹੈ, ਪਾਰਸੀ ਹੈ, ਸਾਰਿਆਂ ਵਾਸਤੇ ਕਿਹਾ ਕਿ ਧਰਤੀ ਦੀ ਪਾਲਣਾ ਕਰਦਾ ਜਿਹੜਾ ਪਰਮਾਤਮਾ, ਉਸ ਪਰਮਾਤਮਾ ਨੂੰ ਸਿਮਰੋ। ਜਾ ਕੀ ਸਰਣ ਪਿਆ ਸੁਖ ਪਾਈਐ, ਬਹੁੜ ਦੁਖ ਨਾ ਹੋਏ। ਹੁਣ ਕਿਸੇ ਨੇ ਆਖਿਆ ਜੀ ਜਪਣ ਦੇ ਨਾਲ ਕੀ ਹੋਣਾ, ਜੇ ਉਸ ਪਰਮਾਤਮਾ ਨੂੰ ਜਪ ਲਾਂਗੇ ਫਿਰ ਹੋਣਾ ਕੀ ਹੈ? ਤਾਂ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਐ, ਜਾ ਕੀ ਸਰਣ ਪਿਆ ਸੁਖ ਪਾਈਐ। ਕਹਿੰਦੇ ਜੇ ਉਹਦੀ ਸ਼ਰਨ ਚ ਆ ਜਾਂਗੇ ਨਾ, ਤਾਂ ਕਹਿੰਦੇ ਅੰਦਰ ਸੁੱਖਾਂ ਨਾਲ ਭਰ ਜਾਣਾ, ਅੰਦਰ ਕੋਈ ਵੀ ਦੁੱਖ ਨਹੀਂ ਰਹਿਣਾ। ਸਰੀਰਕ ਦੁੱਖ ਜਿੰਨੇ ਮਰਜ਼ੀ ਹੋਣ, ਪਰ ਮਨ ਦਾ ਦੁੱਖ ਨਹੀਂ ਹੋਣਾ। ਬੰਦਾ ਮਨ ਕਰਕੇ ਨਹੀਂ ਦੁਖੀ ਹੁੰਦਾ। ਜਾ ਕੀ ਸ਼ਰਨ, ਜੇ ਆ ਪਰਮਾਤਮਾ ਦੀ ਸ਼ਰਨ ਚ ਆ ਜਾਈਏ, ਪਿਆ ਸੁਖ ਪਾਈਐ, ਇੱਥੇ ਬੈਠਣ ਦੇ ਨਾਲ ਬਹੁਤ ਸੁੱਖ ਮਿਲਦੇ ਐ। ਬਹੁੜ ਦੁੱਖ ਨਾ ਹੋਏ। ਕਹਿੰਦੇ ਦੁੱਖ ਨਹੀਂ ਜ਼ਿੰਦਗੀ 'ਚ ਰਹਿੰਦਾ, ਦੁੱਖ ਸਾਰੇ ਭੱਜ ਜਾਂਦੇ ਐ। ਜਿਵੇਂ ਜੰਗਲ ਦੇ ਵਿੱਚ ਜਦੋਂ ਸ਼ੇਰ ਆਉਂਦਾ ਹੈ ਨਾ, ਤਾਂ ਸਾਰੇ ਜਿਹੜੇ ਛੋਟੇ ਪੰਛੀ ਨੇ, ਜਾਨਵਰ ਨੇ, ਸਾਰੇ ਦੇ ਸਾਰੇ ਉਡਾਰੀਆਂ ਮਾਰ ਜਾਂਦੇ ਆ। ਕਿਉਂ? ਕਿਉਂਕਿ ਜੰਗਲ ਦਾ ਰਾਜਾ ਸ਼ੇਰ ਆ ਗਿਆ। ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਪਰਮਾਤਮਾ ਆ ਗਿਆ ਨਾ, ਸੁੱਖਾਂ ਦਾ ਦਾਤਾ ਆ ਗਿਆ, ਫਿਰ ਆ ਜਿਹੜੇ ਦੁੱਖ ਨੇ ਇਹਨਾਂ ਨੂੰ ਤੇ ਭੱਜਦਿਆਂ ਨੂੰ ਥਾਂ ਨਹੀਂ ਥਿਆਉਣਾ ਜੇ, ਇਹ ਤੇ ਉੱਡੇ ਜਾਣਗੇ। ਪਰ ਇੱਕ ਵਾਰੀ ਉਹਦੀ ਸ਼ਰਨ 'ਚ ਤੇ ਆਈਏ ਨਾ। ਹਉ ਆਇਆ ਦੂਰੋਂ ਚੱਲ ਕੇ, ਗੁਰੂ ਸਾਹਿਬ ਦੇ ਬਚਨ ਨੇ, ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਣਾਏ ਜੀਓ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਮੈਂ ਆਸ ਰੱਖ ਕੇ ਆਇਆ ਸੱਚੇ ਪਾਤਸ਼ਾਹ ਤੁਹਾਡੇ ਕੋਲ। ਜੇ ਬੰਦਾ ਆਸ ਰੱਖ ਕੇ ਆਵੇ ਨਾ, ਤਾਂ ਉਹਦੀ ਆਸ ਫਿਰ ਪੂਰੀ ਹੋ ਜਾਂਦੀ ਹੈ। ਜੇ ਅਸੀਂ ਆਸ ਹੀ ਨਹੀਂ ਬਣਾਈ ਕੋਈ, ਫਿਰ ਆਸਾਂ ਕਿਵੇਂ ਪੂਰੀਆਂ ਹੋਣਗੀਆਂ? ਕੋਈ ਨਾ ਕੋਈ ਆਸ ਹੋਣੀ ਚਾਹੀਦੀ ਹੈ, ਪਰ ਆਸ ਜਿਹੜੀ ਹੈ ਉਹ ਚੰਗੀ ਹੋਣੀ ਚਾਹੀਦੀ ਹੈ।
ਜਿਵੇਂ ਬਾਬਾ ਫਰੀਦ ਸਾਹਿਬ ਕਹਿੰਦੇ, ਕਾਗਾ ਕਰੰਗ ਢੰਢੋਲਿਆ ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੂਹੋ ਫਿਰ ਦੇਖਣ ਕੀ ਆਸ। ਕਿ ਮੇਰੇ ਮਨ ਵਿੱਚ ਅਜੇ ਆਸ ਹੈ ਸੱਚੇ ਪਾਤਸ਼ਾਹ, ਮੈਂ ਅਜੇ ਪਰਮਾਤਮਾ ਨੂੰ ਮਿਲਣਾ ਹੈ, ਮੇਰੇ ਅੰਦਰ ਅਜੇ ਆਸ ਹੈ ਬਣੀ ਹੋਈ। ਅਸੀਂ ਕਦੇ ਪਰਮਾਤਮਾ ਨੂੰ ਮਿਲਣ ਦੀ ਆਸ ਬਣਾਈਏ ਨਹੀਂ। ਪਰਮਾਤਮਾ ਨੂੰ ਮਿਲਣ ਦੀ ਆਸ ਬਣਾ ਲਈਏ, ਫਿਰ ਇੱਕ ਨਾ ਇੱਕ ਦਿਨ ਜ਼ਰੂਰ ਉਹਦੇ ਵਿੱਚ ਅਭੇਦ ਹੋ ਜਾਂਗੇ। ਰਹਾਓ। ਵੱਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਏ। ਦੁਰਮਤ ਕਹਿੰਦੇ ਐ ਖੋਟੀ ਮੱਤ ਨੂੰ, ਜਿਹੜੀ ਭੇੜੀ ਮੱਤ ਹੁੰਦੀ ਹੈ, ਜਿਹੜੀ ਵਿਕਾਰਾਂ ਵੱਲ ਉੱਡਦੀ ਹੈ, ਉਹ ਭੇੜੀ ਮੱਤ ਨੂੰ ਕਹਿੰਦੇ ਆ ਗੁਰੂ ਸਾਹਿਬ ਦੁਰਮਤ। ਜਿਹੜੀ ਮੱਤ ਚੰਗੀ ਹੁੰਦੀ ਹੈ ਉਹਨੂੰ ਗੁਰਮੱਤ ਕਹਿੰਦੇ ਐ। ਵੱਡ ਭਾਗੀ ਸਾਧ ਸੰਗ ਪ੍ਰਾਪਤ। ਆਹ ਜਿਹੜੀ ਸਤ ਸੰਗਤ ਹੈ ਨਾ ਜੀ, ਇਹ ਵੱਡਿਆਂ ਭਾਗਾਂ ਦੇ ਨਾਲ ਮਿਲਦੀ ਹੈ। ਕੋਈ ਪਹਿਲਾਂ ਬੀਜ ਅਸੀਂ ਬੀਜ ਲਿਆ ਚੰਗਾ, ਤਾਂ ਸਾਨੂੰ ਆਹ ਵੱਡਿਆਂ ਭਾਗਾਂ ਦੇ ਨਾਲ ਆ ਸਤ ਸੰਗਤ ਮਿਲ ਗਈ। ਵੱਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਏ। ਕਹਿੰਦੇ ਜਦੋਂ ਅਸੀਂ ਇਸ ਸੰਗਤ ਦੇ ਵਿੱਚ ਆਉਨੇ ਆ, ਜਿਹੜੀ ਸਾਡੀ ਮਾੜੀ ਮੱਤ ਹੈ ਉਹ ਸਾਡੀ ਮਾੜੀ ਮੱਤ ਖਤਮ ਹੋ ਜਾਂਦੀ ਹੈ। ਪਰ ਆਸ ਚੰਗੀ ਬਣਾ ਕੇ ਆਈਏ, ਜੇ ਆਸ ਚੰਗੀ ਬਣਾ ਕੇ ਆਵਾਂਗੇ ਫਿਰ ਉਹ ਜਿਹੜੀ ਦੁਰਮੱਤ ਹੈ ਉਹ ਖਤਮ ਹੋ ਜਾਣੀ ਹੈ, ਗੁਰਮੱਤ ਆ ਜਾਣੀ ਹੈ। ਦੁਰਮੱਤ ਜਿਹੜੀ ਹੈ ਮਨ ਦੇ ਪਿੱਛੇ ਤੁਰਦੇ ਹਾਂ ਅਸੀਂ, ਜਿਹੜੀ ਗੁਰਮੱਤ ਹੈ ਉਹ ਗੁਰੂ ਦੇ ਪਿੱਛੇ ਪਿੱਛੇ ਤੁਰਦੇ ਹਾਂ ਅਸੀਂ। ਤਿਨ ਕੀ ਧੂਰ ਨਾਨਕ ਦਾਸ ਵਾਛੈ, ਜਿਨ ਹਰ ਨਾਮ ਹਿਰਦੈ ਪਰੋਏ। ਜਿਸ ਬੰਦੇ ਨੇ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ 'ਚ ਪਰੋ ਲਿਆ, ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਆ ਅਸੀਂ ਤੇ ਉਸ ਇਨਸਾਨ ਦੇ ਚਰਨ ਧੂੜ ਮੰਗਦੇ ਆ। ਤਿਨ ਕੀ ਧੂਰ ਨਾਨਕ ਦਾਸ ਬਾਛੈ, ਕਿੰਨਾਂ ਦੀ? ਜਿਨ ਹਰ ਨਾਮ ਹਿਰਦੈ ਪਰੋਈ। ਜਿਸ ਬੰਦੇ ਨੇ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ 'ਚ ਪਰੋ ਲਿਆ, ਜਿਵੇਂ ਮਾਲਾ ਨੂੰ ਪਰੋਇਆ ਜਾਂਦਾ, ਮਣਕਿਆਂ ਨੂੰ ਪਰੋਇਆ ਜਾਂਦਾ ਇੱਕ ਧਾਗੇ ਦੇ ਵਿੱਚ, ਇਸੇ ਤਰ੍ਹਾਂ ਕਹਿੰਦੇ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ ਦੇ ਵਿੱਚ ਪਰੋ ਲੈ। ਫਿਰ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਅਸੀਂ ਵੀ ਤੇਰੇ ਚਰਨਾਂ ਦੀ ਧੂੜ ਮੰਗਦੇ ਆ। ਤੇ ਇਸ ਤਰ੍ਹਾਂ ਦਾ ਹੋ ਜਾਣਾ ਇਨਸਾਨ ਜਦੋਂ ਸਤ ਸੰਗਤ ਦੇ ਵਿੱਚ ਆ ਕੇ ਵਡਭਾਗੀਆਂ ਦੀ ਸੰਗਤ ਕਰਾਂਗੇ, ਗੁਰਸਿੱਖਾਂ ਦੀ ਗੱਲ ਸੰਗਤ ਕਰਾਂਗੇ, ਫਿਰ ਉਹਦੇ ਵਿੱਚੋਂ ਰਸ ਪ੍ਰਾਪਤ ਹੋਣਾ। ਵੱਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਏ, ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।